Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਜੇਲ੍ਹਾਂ ਦੇ ਵਿੱਚੋਂ ਲਗਾਤਾਰ ਮੋਬਾਈਲ ਫੋਨ ਬਰਾਮਦ ਹੋ ਰਹੇ ਨੇ ਔਰ ਉਹਨਾਂ ਦੇ ਨਾਲ ਹੀ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਉਹ ਵੀ ਬਾਹਰ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅੱਜ ਇਸ ਕੇਸ ਦੇ ਉੱਤੇ ਸੁਣਵਾਈ ਹੋਈ, ਇਸ ਦੇ ਨਾਲ ਹੀ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੱਕ ਇੰਟਰਵਿਊ ਕੀਤੀ ਗਈ ਸੀ ਡਿਜੀਟਲ ਪਲੇਟਫਾਰਮ ਤੇ, ਉਹਨੂੰ ਲੈ ਕੇ ਵੀ ਗੱਲਬਾਤ ਹੋਈ ਹੈ। ਇਸ ਵਕਤ ਸਾਡੇ ਨਾਲ ਐਡਵੋਕੇਟ ਸਾਹਿਬ ਮੌਜੂਦ ਨੇ, ਐਡਵੋਕੇਟ ਗੌਰਵ ਬਾਈਆ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਐਡਵੋਕੇਟ ਸਾਹਿਬ, ਕੀ ਚੀਜ਼ਾਂ ਰਹੀਆਂ ਅੱਜ ਦੀ ਸੁਣਵਾਈ ਦੇ ਵਿੱਚ? ਪਿਛਲੀ ਵਾਰੀ ਵੀ ਤੁਸੀਂ ਦੱਸਿਆ ਸੀ ਕਿ U R L delete ਕਰਨ ਨੂੰ ਕਿਹਾ ਗਿਆ ਸੀ, ਅੱਜ ਕੀ ਅਪਡੇਟ ਰਿਹਾ ਇਹਦੇ?
ਮੈਮ, ਇੱਕ ਕੋਰਟ ਦੇ ਵਿੱਚ ਅੱਜ ਇੱਕ ਬੜੀ ਹਾਸੋਹੀਣੀ ਸਿਚੁਏਸ਼ਨ ਕ੍ਰੀਏਟ ਹੋਈ, because ਜਦੋਂ ਕੋਰਟ ਦੇ ਵਿੱਚ ਡੇਟ ਆਈ, ਅੱਜ ਜਦੋਂ ਕੋਰਟ 'ਚ ਡੇਟ ਸੀਗੀ ਤੇ ਅੱਜ ਦੀ ਡੇਟ ਦੇ ਵਿੱਚ ਹੀ ਉਹ you R Ls ਜਿਹੜੇ ਨੇ ਉਹ ਡਿਲੀਟ ਕੀਤੇ ਗਏ। ਦੋ ਇੰਟਰਵਿਊਜ਼ ਜਿਹੜੀਆਂ ਸੀਗੀਆਂ ਉਹ ਦੋ ਦਿਨ ਪਹਿਲਾਂ ਡਿਲੀਟ ਕੀਤੀਆਂ ਗਈਆਂ ਤੇ ਜਿਹੜੀਆਂ ਆਪਣੇ you R L ਸੀਗੇ, you R L ਮਨ ਡਿਫਰੈਂਸ ਮੈਂ ਇਹ ਸਮਝਾ ਦਿੰਦਾ ਤੁਹਾਨੂੰ ਕਿ ਮੇਰੀ ਮੇਨ ਇੰਟਰਵਿਊ ਸੀਗੀ ਜਿਹੜੀ ਕਿ ਪੰਤਾਲੀ ਤੇ ਪੰਜਾਹ ਮਿੰਟ ਦੀ ਸੀਗੀ, ਉਹਨਾਂ ਦੇ ਉੱਤੇ ਦੋ ਐਫ ਆਈ ਆਰਸ we register ਹੋਈਆਂ ਨੇ ਤੇ ਉਹਨਾਂ ਨੂੰ ਤਾਂ ਪਹਿਲਾਂ ਹੀ ਇਹਨਾਂ ਨੇ ਸਰਕਾਰ ਨੇ, ਕਿਉਂਕਿ ਮਾਨਯੋਗ ਹਾਈ ਕੋਰਟ ਦਾ ਆਰਡਰ ਸੀਗਾ ਤੇ ਅੱਜ ਦੀ ਡੇਟ ਸੀਗੀ ਤੇ ਡੇਟ ਤੋਂ ਪਹਿਲਾਂ ਪਹਿਲਾਂ ਹਟਾਉਣਾ ਜ਼ਰੂਰੀ ਸੀਗਾ, ਉਹ ਤਾਂ ਇਹ ਹਟਾ ਚੁੱਕੇ ਸੀਗੇ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ। ਲੇਕਿਨ ਜਿਹੜੇ ਉਹਨਾਂ ਦੀਆਂ ਲਿੰਕ ਕਾਪੀ ਕਰਕੇ ਦੂਸਰੇ ਪਲੇਟਫਾਰਮਸ ਦੇ ਉੱਤੇ ਚੱਲ ਰਿਹਾ ਸੀ ਤੇ ਉਹ ਮੇਰੇ ਹਿਸਾਬ ਨਾਲ ਜੋ ਕੋਰਟ ਦੇ ਵਿੱਚ ਉਹਨਾਂ ਨੇ ਦੱਸਿਆ, ਅਰਾਊਂਡ ਢਾਈ ਸੌ ਤੋਂ ਵੱਧ ਡਿਫਰੈਂਟ ਡਿਫਰੈਂਟ ਪਲੇਟਫਾਰਮ ਸੀਗੇ ਜਿੱਥੇ ਇਹ ਚੱਲ ਰਿਹਾ ਸੀਗਾ, ਭਾਵੇਂ ਉਹ YouTube ਤੇ ਸੀਗਾ, Facebook ਤੇ ਸੀ, Instagram ਤੇ ਸੀਗਾ, TikTok ਤੇ ਸੀਗਾ ਜਾਂ ਹੋਰ ਕਿਸੇ ਸੋਸ਼ਲ ਮੀਡੀਆ ਚੈਨਲ ਤੇ ਸੀਗਾ। ਉਹ ਜਿੰਨੀਆਂ ਵੀ ਜਗ੍ਹਾਵਾਂ ਤੋਂ U R L ਸੀਗਾ, ਉਹ ਅੱਜ ਬਾਈ ਆਰਡਰ ਉਹ ਜਿਹੜਾ ਉਹ ਡਿਲੀਟ ਕਰ ਦਿੱਤਾ ਗਿਆ।
ਇੱਕ ਹੋਰ ਚੀਜ਼ ਸੀਗੀ ਇਹਦੇ ਵਿੱਚ, ਜਿਵੇਂ ਪਿਛਲੀ ਵਾਰੀ ਇਹ ਮੰਗਿਆ ਗਿਆ ਸੀਗਾ ਕਿ ਜਿਹੜੀਆਂ ਚੀਜ਼ਾਂ ਜੇਲ੍ਹਾਂ ਦੇ ਵਿੱਚ ਕਰਨੀਆਂ ਨੇ, ਜਿੰਨੀ ਅਪਗ੍ਰੇਡੇਸ਼ਨ ਕਰਨੀ, ਉਹਦੀ ਇੱਕ ਟਾਈਮਲਾਈਨ ਮੰਗੀ ਗਈ ਸੀ, ਕਿੰਨਾ ਕੁ ਸਮਾਂ ਲੱਗੇਗਾ, ਉਹਦੇ ਉੱਤੇ ਕੀ ਅਪਡੇਟ ਰਿਹਾ? ਕਿਉਂਕਿ ਦੱਸਿਆ ਜਾ ਰਿਹਾ ਕਿ ਸਰਕਾਰ ਨੇ ਆਪਣਾ ਉਹ ਲਿਆ ਕੇ ਰੱਖਿਆ ਸੀ ਕਿ ਵੀ ਸਾਨੂੰ ਇੰਨਾ ਟਾਈਮ ਲੱਗੇਗਾ, ਉਹ 'ਚ ਸਾਲ ਕੁ ਦਾ ਸਮਾਂ ਮੰਗਿਆ ਗਿਆ ਸੀ।
ਹਾਂਜੀ ਬਿਲਕੁਲ, ਉਹ ਜਿਹੜਾ ਟਾਈਮ ਪੀਰੀਅਡ ਸਾਲ ਦਾ ਉਹਨਾਂ ਨੇ ਮੰਗਿਆ ਸੀਗਾ, ਉਹਦੇ ਵਾਸਤੇ ਉਹਨਾਂ ਨੇ ਇੱਕ ਐਫੀਡੇਵਿਟ ਰਿਟਨ ਦੇ ਵਿੱਚ ਮਾਨਯੋਗ ਕੋਰਟ ਨੂੰ ਦਿੱਤਾ। ਔਰ ਮੈਂ ਇਹ ਸਮਝਦਾ ਕਿ ਜਦੋਂ ਕੋਈ ਬਹੁਤ ਉੱਚ ਲੈਵਲ ਦਾ ਅਧਿਕਾਰੀ ਜਿਵੇਂ ਏਡੀਜੀਪੀ ਜੇਲਸ ਜੇ ਕੋਈ ਸਰਕਾਰ ਦੇ ਵੱਲੋਂ ਦੀ ਪ੍ਰਪੋਜ਼ਲ ਕੋਰਟ ਨੂੰ ਦਿੰਦਾ ਕਿ ਅਸੀਂ ਬਾਡੀ ਸਕੈਨਰਸ ਨੇ ਇੰਨੇ ਟਾਈਮ ਦੇ ਵਿੱਚ ਲਗਾ ਦਿਆਂਗੇ, ਜੈਮਰਸ ਨੇ ਇੰਨੇ ਟਾਈਮ ਦੇ ਵਿੱਚ ਲਗਾ ਦਿਆਂਗੇ, ਤਾਂ ਉਹ ਪੂਰੀ ਸਰਕਾਰ ਤੋਂ ਪੁੱਛ ਕੇ ਫਿਰ ਉਸ ਤੋਂ ਬਾਅਦ ਹੀ ਉਹ ਡਿਸਾਈਡ ਕਰਦੇ ਆ। ਤੇ ਉਹ ਜਿਹੜਾ ਟਾਈਮਲਾਈਨ ਉਹਨਾਂ ਨੇ ਕੋਰਟ ਨੂੰ ਦਿੱਤਾ, ਉਹ ਕੋਰਟ ਨੂੰ ਮਨਜ਼ੂਰ ਨਹੀਂ ਸੀਗਾ। ਉਹਦੀ ਵਜ੍ਹਾ ਬੜੀ ਸਾਫ਼ ਸੁਥਰੀ ਸੀਗੀ, ਬੜਾ ਲੌਜੀਕਲ ਪੁਆਇੰਟ ਸੀਗਾ ਕਿ ਇੱਕ ਨਾਇਲੋਨ ਮੈਸ਼ ਲਗਾਣੀ ਹੈ ਕਿਸੇ ਪਾਰਟਿਕੂਲਰ ਜੇਲ੍ਹ ਦੇ ਵਿੱਚ ਤੇ ਕੋਈ ਇੱਕ ਆਦਮੀ ਤਾਂ ਲਗਾਏਗਾ ਨਹੀਂ, ਉਹ ਤੁਸੀਂ ਠੇਕੇ ਦਿਓਗੇ, ਟੈਂਡਰ ਅਲਾਟ ਕਰੋਗੇ ਤੇ ਦੋ ਚਾਰ ਛੇ ਮਹੀਨੇ ਦੇ ਵਿੱਚ ਵਿੱਚ ਇਹ ਕੰਮ ਕੰਪਲੀਟ ਹੋ ਜਾਣਾ ਚਾਹੀਦਾ। ਇਹਨੂੰ ਜਿੰਨਾ ਆਪਾਂ ਟਾਈਮ ਜ਼ਿਆਦਾ ਦਿਆਂਗੇ, ਉਨੀ ਹੀ ਪ੍ਰੋਬਲਮ ਜਿਹੜੀ ਉਹ ਵੱਧਦੀ ਜਾਊਗੀ। ਸੋ ਕੋਰਟ ਨੇ ਜਿਹੜਾ ਹੈ ਉਹ ਐਫੀਡੇਵਿਟ ਲੈਣ ਤੋਂ ਇਨਕਾਰ ਕਰਤਾ, ਉਹ ਐਫੀਡੇਵਿਟ ਜਿਹੜਾ ਸਰਕਾਰ ਨੂੰ ਉਵੇਂ ਦਾ ਉਵੇਂ ਵਾਪਸ ਕਰ ਦਿੱਤਾ ਗਿਆ। ਕੋਰਟ ਇਹ ਚਾਹੁੰਦੀ ਹੈ ਕਿ ਜਲਦੀ ਤੋਂ ਜਲਦੀ ਤੁਸੀਂ ਜਿਹੜੀਆਂ ਜੇਲ੍ਹਾਂ ਦੇ ਵਿੱਚ ਸਿਕਿਉਰਿਟੀ ਦਾ ਸਿਸਟਮ ਹੈ ਉਹਨੂੰ ਵਧਾਓ, ਤਾਂ ਕਿ ਜਿਹੜਾ ਜੇਲ੍ਹਾਂ ਦੇ ਵਿੱਚੋਂ ਦੀ ਗਲਤ ਕੰਮ ਹੋ ਰਹੇ ਨੇ, ਬਲੈਕਮੇਲਿੰਗ ਹੋ ਰਹੀ ਹੈ, ਰੈਂਸਮ ਦੀਆਂ ਕਾਲਾਂ ਆਉਂਦੀਆਂ ਨੇ, ਸੋਸ਼ਲ ਮੀਡੀਆ ਹੈਂਡਲ ਚੱਲ ਰਹੇ ਨੇ ਗੈਂਗਸਟਰਸ ਦੇ, ਤੇ ਉਹ ਸਾਰੇ ਜਿਹੜੇ ਨੇ ਉਹ ਬੰਦ ਹੋ ਸਕਣ। ਇਹਨਾਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਜਿੰਨੀਆਂ ਵੀ ਜਿਹੜੀਆਂ ਰਿਕੁਆਇਰਮੈਂਟਸ ਨੇ, ਉਹ ਇੱਕ ਪਾਰਟਿਕੂਲਰ ਟਾਈਮ ਪੀਰੀਅਡ ਦੇ ਵਿੱਚ ਫਿਨਿਸ਼ ਹੋਣੀਆਂ ਚਾਹੀਦੀਆਂ ਨੇ। ਆਉਣ ਵਾਲੀ ਪੱਚੀ ਜਨਵਰੀ ਨੂੰ ਸਾਨੂੰ ਇਹ ਪਤਾ ਚੱਲੇਗਾ ਕਿ ਸਰਕਾਰ ਨਵਾਂ ਪਲਾਨ ਲੈ ਕੇ ਕੀ ਆਂਦੀ ਹੈ ਤੇ ਕਿਆ ਕੋਰਟ ਉਹਦੇ ਤੋਂ ਸਹਿਮਤ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ।
ਇੱਕ ਚੀਜ਼ ਸੀਗੀ, ਜਿਸ ਵਕਤ ਜੱਜ ਸਾਹਿਬ ਸਵਾਲ ਕਰ ਰਹੇ ਸੀਗੇ ਤੇ ਜਿਹੜੇ ਨੁਮਾਇੰਦੇ ਅੱਗੇ police ਵੱਲੋਂ ਆ ਕੇ ਖੜੇ ਸੀਗੇ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ, ਕਹਿੰਦੇ ਕਿ ਇਹਦੇ ਵਿੱਚ ਇਨਵੋਲਵਮੈਂਟ ਗਵਰਨਮੈਂਟ ਆਫ ਇੰਡੀਆ ਦੀ ਵੀ ਰਹੇਗੀ। ਹੋਰ ਬਹੁਤ ਸਾਰੀਆਂ ਦਲੀਲਾਂ ਉਹਨਾਂ ਦੇ ਵੱਲੋਂ ਪੇਸ਼ ਕੀਤੀਆਂ, ਕਹਿੰਦੇ ਕਿ ਜਿਹੜਾ ਬਾਡੀ ਸਕੈਨਰ ਹੈ ਉਹਨੂੰ ਘੱਟੋ ਘੱਟ ਗਿਆਰਾਂ ਮਹੀਨੇ ਜਿਹੜੇ ਨੇ ਉਹ ਲੱਗਦੇ ਨੇ ਆਉਣ ਨੂੰ। ਇਹ ਸਾਰੀਆਂ ਚੀਜ਼ਾਂ ਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਮੈਂ ਉਹਦੇ ਵਾਸਤੇ ਤੁਹਾਨੂੰ ਜਵਾਬ ਦੇ ਦੇਣਾ। ਕਈ ਵਾਰ ਕੀ ਹੁੰਦਾ ਕਿ ਆਪਾਂ ਕੋਰਟ ਦੇ ਵਿੱਚ ਗੱਲ ਸੁਣਦੇ ਹਾਂ ਤੇ ਉਹ ਆਪਾਂ ਨੂੰ ਪੂਰੀ ਉਹਦਾ ਕੰਟੈਕਸਟ ਜਿਹੜਾ ਉਹ ਸਮਝਣਾ ਪੈਂਦਾ ਹੈ। ਉਹਦੇ 'ਚ ਕੀ ਸੀਗਾ ਕਿ ਜਿਵੇਂ ਮੰਨ ਲਓ ਬਾਡੀ ਸਕੈਨਰਸ ਹੈ ਤੇ ਉਹਦੇ ਵਾਸਤੇ ਜੇ ਉਹਦੀ ਡਿਮਾਂਡ ਹੈ, ਉਹ ਉਹਦੇ ਵਾਸਤੇ ਉਹ ਕੇਂਦਰ ਦੀ ਕੋਈ ਏਜੰਸੀ ਹੈ, ਉੱਥੇ ਉੱਥੋਂ ਦੀ ਆਣੇ ਨੇ ਤੇ ਜਾਂ ਉਹਨਾਂ ਦੀ ਪਰਮਿਸ਼ਨ ਦੀ ਜ਼ਰੂਰਤ ਹੈ, ਤੇ ਮਾਨਯੋਗ ਹਾਈ ਕੋਰਟ ਨੇ ਕੇਂਦਰ ਸਰਕਾਰ ਦੇ ਵਕੀਲ ਸਾਹਿਬ ਨੂੰ ਸਪੈਸ਼ਲੀ ਬੁਲਾਇਆ ਕੋਰਟ ਦੇ ਵਿੱਚ ਔਰ ਉਹਨਾਂ ਦੇ ਕੋਲੋਂ ਦੀ ਇਹ ਆਰਡਰ ਦੇ ਵਿੱਚ ਵੀ ਇਹ ਲਿਖਿਆ ਗਿਆ ਕਿ ਜੇ ਕਿਸੇ ਤਰ੍ਹਾਂ ਦੀ ਕੋਈ ਪਰਮਿਸ਼ਨ ਦੀ ਰਿਕੁਆਇਰਮੈਂਟ ਹੈ ਤੇ ਕੇਂਦਰ ਸਰਕਾਰ ਨੂੰ ਵੀ ਉਹ ਡਾਇਰੈਕਸ਼ਨ ਜਿਹੜੀ ਹੈ ਅਸੀਂ ਪਾਸ ਕਰਾਂਗੇ, ਤੁਸੀਂ ਐਪਲੀਕੇਸ਼ਨ ਤਾਂ ਦਿਓ, ਕਿਉਂਕਿ ਹਾਲੇ ਤੱਕ ਕੋਈ ਐਪਲੀਕੇਸ਼ਨ ਬਾਡੀ ਸਕੈਨਰ ਵਾਸਤੇ ਕੇਂਦਰ ਸਰਕਾਰ ਕੋਲ ਗਈ ਨਹੀਂ ਤੇ ਡਿਲੇ ਹੋਣ ਦਾ ਮਤਲਬ ਨਹੀਂ ਪੈਦਾ ਹੁੰਦਾ। ਜੇ ਮੰਨ ਲਓ ਤੁਹਾਨੂੰ ਇਹ ਲੱਗਦਾ ਹੈ ਕਿ ਕੇਂਦਰ ਸਰਕਾਰ ਡਿਲੇ ਕਰੇਗੀ ਤੇ ਅਸੀਂ ਇਸ ਕੇਂਦਰ ਸਰਕਾਰ ਨੂੰ ਵੀ ਡਾਇਰੈਕਸ਼ਨ ਦੇ ਸਕਦੇ ਹਾਂ, ਇਹ ਮਾਨਯੋਗ ਕੋਰਟ ਦਾ ਕਹਿਣਾ ਸੀਗਾ। ਸੋ ਇਸ ਕਰਕੇ ਕੇਂਦਰ ਸਰਕਾਰ ਦੀ ਇਨਵੋਲਵਮੈਂਟ ਹੈਗੀ ਹੈ ਕੁਝ ਇੱਕ ਮੈਟਰਸ ਦੇ ਵਿੱਚ, ਲੇਕਿਨ ਜੇ ਪੰਜਾਬ ਸਰਕਾਰ ਉਹ ਲਗਵਾਉਣਾ ਚਾਹੁੰਦੀ ਹੈ ਬਾਡੀ ਸਕੈਨਰਸ ਟਾਈਮ ਪੀਰੀਅਡ ਦੇ ਵਿੱਚ, ਤੇ ਕੋਰਟ ਜਿਹੜੀ ਹੈ ਇਸ ਟਾਈਮ ਇੰਟਰਫੇਅਰ ਕਰ ਰਹੀ ਹੈ ਔਰ ਬੜੇ ਛੋਟੇ ਟਾਈਮ ਦੇ ਵਿੱਚ ਇਹਨੂੰ ਪੂਰਾ ਕੀਤਾ ਜਾ ਸਕਦਾ ਜੇ ਆਫੀਸਰਸ ਆਪਦੀ ਦਿਲੀ ਤਸੱਲੀ ਦੇ ਨਾਲ ਕਰ ਸਕਦੇ ਨੇ।
ਸਰ, ਇੱਕ ਚੀਜ਼ ਹੋਰ ਹੈ ਕਿ ਇਸ ਕੇਸ ਦੇ ਵਿੱਚ ਨਾਮਜ਼ਦ ਕਿੰਨਿਆਂ ਨੂੰ ਕੀਤਾ ਗਿਆ, ਉਹ ਜ਼ਰੂਰ ਦੱਸ ਦਿਓ, ਕਿੰਨੇ ਕੁ ਲੋਕ ਨੇ ਜਿਨ੍ਹਾਂ ਨੂੰ ਨਾਮਜ਼ਦ ਕੀਤਾ?
ਮੈਮ, ਫਿਲਹਾਲ ਦੇਖੋ, ਦੋ ਐਫ ਆਈ ਆਰ ਰਜਿਸਟਰ ਕੀਤੀਆਂ ਗਈਆਂ ਦੋ ਡਿਫਰੈਂਟ ਇਨਸੀਡੈਂਟਸ ਦੇ ਉੱਤੇ, ਕਿਉਂਕਿ ਦੋ ਇੰਟਰਵਿਊਜ਼ ਹੋਈਆਂ ਸੀਗੀਆਂ। ਉਹਦੇ ਵਿੱਚ ਫਿਲਹਾਲ ਨਾਮਜ਼ਦ ਲਾਰੈਂਸ ਬਿਸ਼ਨੋਈ ਨੂੰ ਹੀ ਕੀਤਾ ਗਿਆ, ਲੇਕਿਨ ਉਹਦੇ ਨਾਲ ਨਾਲ ਉਹਨੂੰ ਓਪਨ ਰੱਖਿਆ ਗਿਆ ਕਿ ਜਿਹੜੇ ਵਿਅਕਤੀ ਰਿਸਪੌਂਸੀਬਲ ਪਾਏ ਜਾਣਗੇ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਸੋ ਹੁਣ ਇਨਵੈਸਟੀਗੇਸ਼ਨ ਸ਼ੁਰੂ ਹੋਈ ਹੈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਵੱਲੋਂ, ਜਿਹਨੂੰ doctor Pramod Kumar D G human rights ਜਿਹੜੇ ਨੇ ਉਹ ਹੈੱਡ ਕਰ ਰਹੇ ਨੇ। ਉਹ ਜਿਹੜੀ ਕਾਰਵਾਈ ਕਰਨਗੇ, ਉਹ ਮਾਨਯੋਗ ਕੋਰਟ ਦੇ ਅੱਗੇ ਰੱਖਣਗੇ। ਪੱਚੀ ਜਨਵਰੀ ਨੂੰ ਕੋਰਟ ਦੇ ਅੱਗੇ ਉਹਨਾਂ ਨੇ ਆਪਦੀ ਇਨੀਸ਼ੀਅਲ ਰਿਪੋਰਟ ਦੇਣੀ ਹੈ। ਉੱਥੋਂ ਆਪਾਂ ਨੂੰ ਪਤਾ ਚੱਲੇਗਾ ਕਿ ਕਮੇਟੀ ਨੇ ਕਿੱਥੋਂ ਤੱਕ ਜਾਂਚ ਕੀਤੀ ਹੈ ਤੇ ਉਹਦਾ ਕੀ ਰਿਜ਼ਲਟ ਆਇਆ।
ਸਰ, ਇੱਕ ਚੀਜ਼ ਹੋਰ, ਜਿਸ ਤਰੀਕੇ ਨਾਲ ਇਹ ਤਾਂ ਆਪਾਂ ਇੱਕ ਇੰਟਰਵਿਊ ਦੀ ਗੱਲ ਕਰ ਰਹੇ, ਲੇਕਿਨ ਅੱਜ ਕੋਰਟ ਦੇ ਅੰਦਰ ਜਿਹੜੇ ਹੋਰ ਮੋਬਾਈਲ ਫੋਨ ਫੜੇ ਜਾ ਰਹੇ ਨੇ, ਵੀਡੀਓਜ਼ ਅੰਦਰੋਂ ਵਾਇਰਲ ਹੋ ਰਹੀਆਂ ਨੇ, ਉਹਨਾਂ ਦੇ ਉੱਤੇ ਵੀ ਕਿਹਾ ਗਿਆ ਆ police ਆਫੀਸਰਸ ਨੂੰ, ਉਹ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਹ ਕਹੀਆਂ ਗਈਆਂ ਨੇ?
ਉਹ ਜੱਜ ਸਾਹਿਬ ਦਾ ਇਹ ਕਹਿਣਾ ਸੀਗਾ ਕਿ ਤੁਹਾਨੂੰ ਵਾਰ-ਵਾਰ ਕੋਰਟਾਂ 'ਚ ਕਿਉਂ ਆਉਣਾ ਪੈਂਦਾ ਹੈ? ADGP ਦਾ ਕੰਮ ਹੈ ਪੂਰੇ ਪੰਜਾਬ ਦੀਆਂ ਜੇਲ੍ਹਾਂ ਦੀ ਸਿਕਿਉਰਿਟੀ ਦਾ ਧਿਆਨ ਰੱਖਣਾ। ਜੇ ਤੁਸੀਂ ਫਿਰ ਪੰਜਾਬ ਦੀ ਸਿਕਿਉਰਿਟੀ ਜੇਲ੍ਹਾਂ ਦੀ ਵਧਾ ਦਿਓਗੇ ਤੇ ਤੁਹਾਨੂੰ ਡਿਫਰੈਂਟ ਡਿਫਰੈਂਟ ਕੇਸਿਸ ਦੇ ਵਿੱਚ ਨਹੀਂ ਆਉਣਾ ਪਏਗਾ, ਕਿਉਂਕਿ ਮਾਨਯੋਗ ਕੋਰਟ ਦੇ ਵਿੱਚ ਐਸ ਪਾਰਟਿਕੂਲਰ ਬੈਂਚ ਦੇ ਅੱਗੇ ਮੈਟਰ ਲੱਗਿਆ, ਲੇਕਿਨ ਹੋਰ ਕੋਰਟਾਂ ਦੇ ਵਿੱਚ ਕੀ ਚੱਲ ਰਿਹਾ ਹੈ, ਪੂਰੇ ਪੰਜਾਬ ਦੀਆਂ ਜੇਲ੍ਹਾਂ 'ਚ ਕੀ ਹੋ ਰਿਹਾ ਹੈ, ਉਹਨਾਂ ਨੂੰ ਜਾਣਕਾਰੀ ਹੈ, ਉਹਨਾਂ ਨੂੰ ਪਤਾ ਹੈ, ਕਿਉਂਕਿ ਉਹਨਾਂ ਕੋਲ ਡਿਫਰੈਂਟ ਡਿਫਰੈਂਟ ਐਫੀਡੇਵਿਟ ਸਾਰੇ ਨੇ, ਕੇਸਿਸ ਆਉਂਦੇ ਨੇ ਉਹਨਾਂ ਦੇ ਕੋਲ। ਇਹ ਸਾਰੀ ਮੈਟਰ ਅਸੀਂ ਵੀ ਲੈ ਕੇ ਜਾਂਦੇ ਹਾਂ, ਦੱਸਦੇ ਹਾਂ ਕੋਰਟ ਨੂੰ, ਐਮਿਕਸ ਕਿਊਰੀ ਵੀ ਦੱਸਦੇ ਨੇ, ਤਾਂ ਉਹ ਸਾਰੀਆਂ ਚੀਜ਼ਾਂ ਕੋਰਟ ਦੇ ਅੱਗੇ ਪਈਆਂ ਹੋਈਆਂ ਨੇ। ਸੋ ਉਹ ਇਹ ਚਾਹੁੰਦੇ ਆ ਕਿ ਇਹ ਸਾਰਾ ਮੈਟਰ ਜਿਹੜਾ ਕੰਸੋਲੀਡੇਟ ਹੋ ਕੇ ਤੁਸੀਂ ਜੇਲ੍ਹ ਦੀ ਸਿਕਿਉਰਿਟੀ ਨੂੰ ਇੰਨਾ ਕੁ ਵਧਾ ਦਿਓ ਕਿ ਉਹ ਤੁਹਾਨੂੰ ਰੈਦਰ ਲੋਕ ਪ੍ਰਸ਼ੰਸਾ ਕਰਨ ਤੁਹਾਡੀ। ਸੋ ਇਸ ਕਰਕੇ ਜਿਹੜੀ ਬਠਿੰਡਾ ਦੀ ਜੇਲ੍ਹ ਹੈ, ਉਹਦੇ ਵਿੱਚ ਵੀ ਸਾਰੇ ਜੈਮਰ ਨਹੀਂ ਲੱਗੇ ਹੋਏ। ਹੁਣ ਉਹ ਕੋਰਟ ਜਿਹੜੀ ਹੈ, ਉਹ ਸਾਰੀਆਂ ਡਿਟੇਲਸ ਜਿਹੜੀਆਂ ਨੇ ਉਹ ਕੋਰਟ ਦੇ ਅੱਗੇ ਇਹਨਾਂ ਨੂੰ ਮਜਬੂਰੀ 'ਚ ਦੇਣੀਆਂ ਪੈ ਰਹੀਆਂ ਨੇ ਪੰਜਾਬ ਸਰਕਾਰ ਨੂੰ, ਔਰ ਕੋਰਟ ਇਹ ਸੁਨਿਸ਼ਚਿਤ ਕਰਨਾ ਚਾਹੁੰਦੀ ਹੈ ਕਿ ਸਾਰੀਆਂ ਜੇਲ੍ਹਾਂ ਦੇ ਵਿੱਚ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਪ੍ਰੋਪਰ ਜੈਮਰ ਲੱਗੇ ਹੋਣ, ਸਭ ਤਰ੍ਹਾਂ ਦੇ ਲੱਗੇ ਹੋਣ, ਤਾਂ ਕਿ ਜਿਹੜਾ ਟਾਈਮਲੀ ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਈ ਜਾ ਸਕੇ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਐਡਵੋਕੇਟ ਗੌਰਵ ਵਾਹੀਆ ਦੇ ਨਾਲ ਗੱਲ ਕਰ ਰਹੇ ਸੀਗੇ ਔਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦੇ ਮਾਮਲੇ ਦੇ ਉੱਤੇ, ਔਰ ਨਾਲ ਦੇ ਨਾਲ ਹੀ ਅਸੀਂ ਗੱਲ ਕਰ ਰਹੇ ਸੀਗੇ ਕਿ ਜਿਹੜੇ ਫੋਨ ਔਰ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਵੀਡੀਓਜ਼ ਅੰਦਰੋਂ ਵਾਇਰਲ ਹੋ ਰਹੀਆਂ ਨੇ, ਉਹਨਾਂ ਨੂੰ ਲੈ ਕੇ ਗੱਲਬਾਤ ਕਰ ਰਹੇ ਸੀਗੇ। ਔਰ ਸਿੱਧੇ ਤੌਰ ਤੇ ਕਿਹਾ ਗਿਆ ਕਿ ਅਗਲੀ ਤਰੀਕ ਪੱਚੀ ਜਨਵਰੀ ਦੀ ਦਿੱਤੀ ਗਈ ਹੈ ਕਿ ਪੱਚੀ ਜਨਵਰੀ ਨੂੰ ਐਸਆਈਟੀ ਵੀ ਆਪਣੀ ਪਹਿਲੀ ਰਿਪੋਰਟ ਸਾਹਮਣੇ ਰੱਖੇਗੀ ਔਰ ਨਾਲ ਹੀ ਜਿਹੜਾ ਆ ਉਹ ਸਰਕਾਰ ਦਾ ਅਗਲੀ ਜਿਹੜੀ ਉਹਨਾਂ ਨੇ ਐਫੀਡੇਵਿਟ ਦੇਣਾ ਸੀ ਕਿ ਕਿੰਨੇ ਸਮੇਂ ਦੇ ਵਿੱਚ ਜਿਹੜੀਆਂ ਨੇ ਇਹ ਜੇਲ੍ਹਾਂ ਦੇ ਵਿੱਚ ਅਪਗ੍ਰੇਡੇਸ਼ਨ ਹੋ ਜਾਏਗੀ, ਉਹ ਸਾਰੀਆਂ ਚੀਜ਼ਾਂ ਰੱਖੀਆਂ ਜਾਣੀਆਂ ਨੇ। ਲੇਕਿਨ ਦੇਖਣਾ ਹੁਣ ਇਹ ਹੋਏਗਾ ਕਿ ਅਗਲੇ ਅਗਲੀ ਤਰੀਕ ਤੇ ਕੀ ਹੁੰਦਾ ਹੈ, ਪੱਚੀ ਜਨਵਰੀ ਨੂੰ ਕੀ ਹੁੰਦਾ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global punjab TV.